ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਆ ਜੀ ਗੁਰਦਾਸਪੁਰ ਸੇਵਾ ਕੇਂਦਰ ਵਿਖੇ। ਸਾਡੇ ਨਾਲ ਇੱਕ ਮਾਣਯੋਗ ਹਸਤੀ ਖੜੇ ਨੇ, ਸੇਵਕ ਜੀ, ਜੋ ਕਿ ਆਜ਼ਾਦ ਇਲੈਕਸ਼ਨ ਲੜ ਰਹੇ ਨੇ।
ਸੰਤ ਸੇਵਕ।
ਸੰਤ ਸੇਵਕ ਜੀ। ਔਰ ਅੱਜ ਇੱਥੇ ਪਹੁੰਚੇ ਨੇ, ਕਿਹੜੇ ਮਸਲੇ ਲਈ ਪਹੁੰਚੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਛਾ ਸੇਵਕ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਗੱਲ ਸੀ, ਕੀ ਕਾਰਨ?
ਅੱਜ ਅਸੀਂ ਆਏ ਹਾਂ ਜੀ, ਅਸੀਂ ਆਪਣੇ ਚੋਣ ਪ੍ਰਚਾਰ ਦੇ ਲਈ ਅਸੀਂ ਆਪਣੇ ਕੋਈ ਡਾਕੂਮੈਂਟ ਤਿਆਰ ਕਰਾਉਣ ਦੇ ਸੰਬੰਧ ਵਿੱਚ ਆਏ ਹਾਂ।
ਅੱਛਾ ਜੀ।
ਨੋਮੀਨੇਸ਼ਨ ਤੇ ਪਹਿਲਾਂ ਹੋ ਚੁੱਕੀ ਹੈ।
ਅੱਛਾ ਜੀ।
ਤੇ ਚਲੋ ਹੁਣ ਅੱਗੇ ਹਲਕੇ ਦੇ ਵਿੱਚ ਜਾ ਰਹੇ ਹਾਂ, ਜਨਤਾ ਦੀ ਕਚਹਿਰੀ ਦੇ ਵਿੱਚ ਪੂਰਾ ਨਿਤਰ ਰਹੇ ਹਾਂ।
ਅੱਛਾ ਜੀ।
ਬਾਕੀ ਜਨਤਾ ਵੇਖੋ ਕਿਸ ਤਰ੍ਹਾਂ ਸਾਨੂੰ ਅਟੈਂਡ ਕਰਦੀ ਹੈ। ਬਾਕੀ ਹੁਣ ਜਨਤਾ ਜੇ ਸੇਵਾ ਦਾ ਮੌਕਾ ਦੇ, ਤੇ ਅਸੀਂ ਤਾਂ ਪੂਰੇ ਤਨ ਮਨ ਦੇ ਨਾਲ ਕਰਾਂਗੇ, ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਰਹਿਣ ਦਿਆਂਗੇ।
ਹਾਂਜੀ।
ਤੇ ਬਾਕੀ ਸਾਹਮਣੇ ਸਭ ਕਲੀਅਰ ਹੀ ਹੈ, ਅੱਜ ਦੇ ਕੀ ਬਣ ਰਿਹਾ ਦੇਸ਼ ਦੇ ਵਿੱਚ, ਕਿੱਦਾਂ ਦੇ ਹਾਲਾਤ ਨੇ, ਕਿੰਨਾ ਕੁ ਸਿਸਟਮ ਸਹੀ ਚੱਲ ਰਿਹਾ। ਹਰ ਬੰਦਾ, ਹਰ ਵਰਗ, ਹਰ ਤਰ੍ਹਾਂ ਦਾ ਬੰਦਾ, ਹਰ ਵਰਗ, ਹਰ ਤਰ੍ਹਾਂ ਦਾ ਬੰਦਾ, ਹਰ ਪ੍ਰੋਫੈਸ਼ਨ ਦਾ ਬੰਦਾ ਦੁਖੀ ਹੈ। ਚਾਹੇ ਜਿਹੜਾ ਵੀ ਕੋਈ ਕਾਬਲ ਬੰਦਾ, ਉਹਨੂੰ ਉਹਦੀ ਕਾਬਲੀਅਤ ਦੇ ਅਨੁਸਾਰ ਉਹਦਾ ਕੋਈ ਵੈਲਿਊ ਨਹੀਂ।
ਕਰ ਰਹੇ ਨੇ। ਉੱਥੇ ਜਦੋਂ ਪਹੁੰਚੇ ਆ, ਇੱਕ ਸਾਡੇ ਦੇ ਸੀਨੀਅਰ ਲਾਇਰ ਬੈਠੇ ਨੇ ਇੱਥੇ, ਉਹਨਾਂ ਨੇ ਇੱਕ ਸਵਾਲ ਪੁੱਛਿਆ ਜਿਹਨੂੰ ਬੜੇ ਤਰੀਕੇ ਨਾਲ। ਸਰ, ਹੁਣੇ ਤੁਸੀਂ ਜੋ ਕਿਹਾ, ਪਲੀਜ਼ ਰਿਪੀਟ ਕਰਿਓ।
ਹਾਂਜੀ, ਮੈਂ ਜੀ ਇਹਨਾਂ ਨੂੰ ਪੁੱਛਿਆ ਕਿ ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹਾਂ, ਤੁਸੀਂ ਲੋਕ ਸਭਾ 'ਚ ਜਾ ਕੇ ਕਿਹਦੀ ਸਪੋਰਟ ਕਰੋਗੇ?
ਜੀ। ਹਾਂਜੀ, ਦੱਸੋ ਜੀ।
ਹਾਂਜੀ, ਸਰ ਨੇ ਬਹੁਤ ਵਧੀਆ ਸਵਾਲ ਕੀਤਾ ਜੀ। ਸਵਾਲ ਦਾ ਇਹ ਬਣਦਾ ਵੀ ਆਹੀ ਕਰਨਾ। ਦੇਖੋ ਸਰ, ਗੱਲ ਇਸ ਤਰ੍ਹਾਂ ਵੀ ਇਹ ਠੀਕ ਹੈ, ਤੁਸੀਂ ਮੈਨੂੰ ਲੋਕ ਸਭਾ ਦੇ ਵਿੱਚ ਤੁਸੀਂ ਜਿਤਾ ਕੇ ਭੇਜਦੇ ਹੋ, ਉਹਦੇ ਤੋਂ ਬਾਅਦ ਮੈਂ ਇਕੱਲਾ ਕੋਈ ਵੀ ਜਿਹੜਾ ਕੋਈ ਇਸ ਤਰ੍ਹਾਂ ਦਾ ਕੋਈ ਡਿਸੀਜਨ ਲੈਣਾ, ਮੈਂ ਆਪਣੀ ਮਰਜ਼ੀ ਨਾਲ ਨਹੀਂ ਕਰਾਂਗਾ। ਇਹਦੇ 'ਤੇ ਇੱਕ ਮੈਂ ਜਿਹੜੀ ਆਵਾਮ ਦੀ ਰੈਫਰੈਂਡਮ ਕਰਾਵਾਂਗਾ, ਜਿਹਨਾਂ ਲੋਕਾਂ ਨੇ ਮੈਨੂੰ ਕਾਮਯਾਬ ਕਰਕੇ ਜਿਹੜੇ ਉੱਥੋਂ ਤੱਕ ਭੇਜਣਾ, ਇਹਦੇ 'ਤੇ ਇੱਕ ਰਾਏਸ਼ੁਮਾਰੀ ਹੋਏਗੀ। ਉਸ ਤੋਂ ਬਾਅਦ ਜਿਹੜੀ ਵੀ ਪਾਰਟੀ ਜਿਹੜੀ ਮੇਰੇ ਤੋਂ ਕੋਈ ਸਪੋਰਟ ਮੰਗੇਗੀ ਜਾਂ ਆਪਣੀ ਰਾਬਤਾ ਕਾਇਮ ਕਰਨਗੇ, ਉਹਨਾਂ ਦੇ ਨਾਲ ਮੇਰੀਆਂ ਕੁਝ ਆਪਣੀਆਂ ਕੋਈ ਕੰਡੀਸ਼ਨਾਂ ਹੋਣਗੀਆਂ ਜਿਹੜੀਆਂ ਪਬਲਿਕ ਦੇ ਹਿੱਤ ਦੇ ਵਿੱਚ ਜਾਂਦੀਆਂ ਹੋਣਗੀਆਂ, ਜਿਹੜੀਆਂ ਡਿਵੈਲਪਮੈਂਟ ਦੇ ਵਿੱਚ ਜਾਂਦੀਆਂ ਹੋਣਗੀਆਂ, ਐਜੂਕੇਸ਼ਨ ਨਾਲ ਰਿਲੇਟਡ ਹੋਣਗੀਆਂ, ਟਰਾਂਸਪੋਰਟ ਨਾਲ ਰਿਲੇਟਡ ਹੋਣਗੀਆਂ, ਮੈਡੀਕਲ ਸਹੂਲਤਾਂ ਨਾਲ ਰਿਲੇਟਡ ਹੋਣਗੀਆਂ। ਉਹਦੇ 'ਤੇ ਜੇ ਕੋਈ ਪਾਰਟੀ ਮੇਰੀਆਂ ਸ਼ਰਤਾਂ ਦੇ ਨਾਲ ਮੇਰੇ ਨਾਲ ਕਿਸੇ ਹੱਦ ਤੱਕ ਕਮਿਟਮੈਂਟ ਕਰੇਗੀ ਤਾਂ ਮੈਂ ਉਹਨਾਂ ਨੂੰ ਆਪਣੀ ਸਪੋਰਟ ਦਿਆਂਗਾ। ਅਦਰਵਾਈਜ਼ ਮੈਂ ਇਕੱਲਾ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਲਵਾਂਗਾ ਸਰ।
ਇਹ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ, ਇਹ ਤਾਂ ਬਾਕੀ ਪਾਰਟੀਆਂ ਵੀ ਲੋਕਾਂ ਨੂੰ ਕਹਿ ਰਹੀਆਂ, ਤੇ ਲੋਕੀ ਡਾਇਰੈਕਟ ਉਹਨਾਂ ਨੂੰ ਕਿਉਂ ਨਾ ਪਾ ਦੇਣ?
ਸਰ ਦੇਖੋ, ਪਾਰਟੀਆਂ ਤਾਂ ਬੜਾ ਕੁਛ ਕਹਿੰਦੀਆਂ ਜੀ, ਪਾਰਟੀਆਂ ਤੇ ਬੜੇ ਬੜੇ ਵੱਡੇ ਮੈਨੀਫੈਸਟੋ ਵੀ ਜਾਰੀ ਕਰਦੀਆਂ ਨੇ, ਪਿਛਲੇ ਕਈ ਸਾਲਾਂ ਤੋਂ ਕਰਦੀਆਂ ਨੇ। 77 ਸਾਲ ਹੋ ਗਏ ਨੇ ਅੱਜ ਦੇਸ਼ ਨੂੰ ਆਜ਼ਾਦ ਹੋਏ ਨੇ, ਉਹਨਾਂ ਨੇ ਉਦੋਂ ਤੱਕ ਇਹੀ ਕੁਛ ਕਹਿੰਦੀਆਂ ਹੀ ਆਈਆਂ। ਇਸ ਤਰ੍ਹਾਂ ਦੇ ਕਿਆ ਵਾਅਦੇ ਕੀਤੇ ਜਾਂਦੇ ਨੇ, ਇਸ ਤਰ੍ਹਾਂ ਦਾ ਸਿਸਟਮ ਲਿਆਂਦਾ ਜਾਂਦਾ, ਉਸ ਤੋਂ ਬਾਅਦ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨਾਲ ਹੀ ਅਗਲੇ ਯੂ ਟਰਨ ਹੋ ਜਾਂਦੇ ਆ। ਪਾਰਟੀਆਂ ਨੇ ਤੇ।
ਦੇ ਵਿੱਚ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਅਸ਼ੋਕ ਕੁਮਾਰ ਲੰਬੜਦਾਰ।
ਅੱਛਾ, ਅਸ਼ੋਕ ਕੁਮਾਰ ਜੀ, ਜੋ ਇਸ ਮਹਾਨ ਹਸਤੀ ਵੱਲੋਂ ਉਪਰਾਲਾ ਕੀਤਾ ਗਿਆ ਅੱਜ ਦੇ ਦੌਰ ਵਿੱਚ, ਉਹ ਸੋਚਣ ਤੋਂ ਵੀ ਬਾਹਰ ਆ, ਕੀ ਕਹੋਗੇ?
ਬਿਲਕੁਲ ਸਹੀ ਹੈ ਜੀ। ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਕੋਈ ਵੀ ਆਪਣਾ ਹੱਕ ਜਤਾਉਣ ਵਾਸਤੇ ਜਾਂ ਆਪਣੇ ਹੱਕ ਲੈਣ ਲਈ ਇਲੈਕਸ਼ਨ ਲੜ ਸਕਦਾ। ਪਰ ਮੈਂ ਹੈ ਤਾਂ ਸੰਤ ਸੇਵਕ ਸਾਡੇ ਭਰਾ ਹੀ ਨੇ, ਅਸਾਮ ਪਰੋਸ਼ ਨੇ, ਸਾਡੇ ਦਫ਼ਤਰ ਦੇ ਨਾਲ ਹੀ ਜੁੜੇ ਦੇ ਨੇ ਤੇ ਵਧੀਆ ਲੱਗ ਰਿਹਾ ਵੀ ਬੰਦੇ ਨੇ ਉਪਰਾਲਾ ਕੀਤਾ।
ਤੇ ਜਨਤਾ ਨੂੰ ਕੁਝ ਅਪੀਲ ਕਰਨੀ ਚਾਹੋਗੇ?
ਜ਼ਰੂਰ ਕਰਾਂਗੇ ਜੀ। ਅਪੀਲ ਇਹ ਹੈ ਵੀ ਇਹ ਸੱਜਣ ਸਾਡਾ ਵਿਚਾਰਾ ਮਿਹਨਤੀ ਹੈ ਤੇ ਚਾਹੀਦਾ ਵੀ ਲੋਕ ਸਭਾ ਦੇ ਵਿੱਚ ਮੈਂਬਰ ਬਣੇ ਔਰ ਅੱਛੇ ਲੋਕਾਂ ਵਾਸਤੇ ਕੰਮ ਕਰਨ, ਜਿਹੜੇ ਪਬਲਿਕ ਵਾਸਤੇ, ਜਿਸ ਪਬਲਿਕ ਵਾਸਤੇ ਖੜੇ ਹੋ ਰਹੇ ਨੇ, ਸੇਵਾ ਕਰਨ ਲਈ ਖੜੇ ਹੋ ਰਹੇ, ਉਹਨਾਂ ਦੀ ਸੇਵਾ ਕਰਨ ਵਾਸਤੇ ਉੱਪਰ ਜਾ ਕੇ ਆਵਾਜ਼ ਉਠਾਉਣ,
ਜੀ, ਜੀ ਤਾਂ ਜੋ ਸਾਡੀ ਆਵਾਜ਼ ਉਸ ਤੱਕ ਪਹੁੰਚ ਸਕੇ।
ਬਿਲਕੁਲ, ਬਿਲਕੁਲ।
ਠੀਕ ਹੈ, ਧੰਨਵਾਦ ਜੀ। ਅੱਛਾ, ਹੁਣ ਗੱਲ ਕਰਾਂਗੇ ਜੀ। ਹਾਂਜੀ ਵੀਰ ਜੀ, ਤੁਸੀਂ ਇਸ ਪੁਲ ਤੇ ਲੈ ਕੇ ਆਏ ਹੋ, ਕੀ ਹੈ ਪੁਲ ਦੀ ਕੀ ਕਹਾਣੀ, ਕਿਹੜਾ ਪੁਲ ਹੈ ਇਹ? ਉਹੀ ਪੁਲ ਜਿਹੜਾ ਪਿੱਛੇ ਪਿੰਡ ਵਾਲੇ ਦੱਸ ਰਹੇ ਸੀਗੇ?
ਹਾਂਜੀ ਸਰ, ਇਹ ਉਹੀ ਮਕੌੜਾ ਪੱਤਨ ਦਾ ਪੁਲ ਇਹਨੂੰ ਕਿਹਾ ਜਾਂਦਾ ਜੀ। ਉਹ ਜੇ ਦਰਿਆ ਦੇ ਉੱਤੇ ਇਹ ਬਣਿਆ ਪਿਆ ਵਾ।
ਅੱਛਾ।
ਇਹ ਲੋਕਾਂ ਦੀ ਇੱਕ ਬਹੁਤ ਹੀ ਵੱਡੀ ਇਹ ਪ੍ਰੋਬਲਮ ਹੈ, ਮੁਸ਼ਕਲ ਹੈ ਇਹ।
ਅੱਛਾ।
ਇਹ ਉਹਨਾਂ ਦੇ ਲੋਕਾਂ ਦੀ ਦਾਸਤਾਨ ਵਿਚਾਰੇ ਸੁਣ ਕੇ ਆਏ ਆ। ਉਹ ਕਹਿੰਦੇ ਜੀ ਇਹ ਪੁਲ ਜਿਹੜਾ ਜੂਨ ਮਹੀਨੇ ਤੋਂ ਬਾਅਦ ਜਿਹੜੀ ਬਰਸਾਤ ਆਣੀ ਆ, ਉਦੋਂ ਇਹ ਪੁਲ ਚੁੱਕਿਆ ਜਾਂਦਾ ਵਾ।
ਹਾਂਜੀ।
ਇਹ ਤੇ 3-4 ਮਹੀਨੇ ਇਹ ਪੁਲ ਜਿਹੜਾ ਇਹ ਚੁੱਕਿਆ ਰਹਿੰਦਾ।
ਦੁਨੀਆ ਨਾਲ ਕਨੈਕਟ ਟੁੱਟ ਜਾਂਦਾ ਬਾਅਦ 'ਚ।
ਅੱਛਾ ਜੀ।
3-4 ਮਹੀਨੇ ਇਹ ਪੁਲ ਚੁੱਕਿਆ ਰਹਿੰਦਾ ਵਾ। ਉਹ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਸਾਰਾ ਡਿਸਕਨੈਕਟ ਹੋਣਾ ਪੈਂਦਾ ਇਸ ਏਰੀਏ ਦੇ ਨਾਲੋਂ।
ਅੱਛਾ।
ਉਹਨਾਂ ਦੀ
ਤੇ ਮੈਂ ਥੋੜ੍ਹਾ ਜਿਹਾ ਦਿਖਾ ਦਵਾਂ ਚਾਹਾਂ ਪੁਲ। ਇਹ ਪੁਲ ਤੇ ਚਲੋ ਕਾਫੀ ਲੰਬਾ ਦੂਰ ਤੱਕ ਹੋਇਆ, ਪਰ ਸਾਰੇ ਹੀ ਇਹ ਫੱਟਿਆਂ ਵਾਲਾ ਪੁਲ ਆ, ਕੋਈ ਨੁਕਸਾਨ ਵੀ ਹੋ ਸਕਦਾ ਹੈ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ।
ਰਾਵੀ ਤੇ
ਡੀਸੀ ਸਾਹਿਬ, ਕੀ ਕਹਿ ਰਹੇ ਹੋ ਤੁਸੀਂ? ਰਾਵੀ ਉੱਚ ਦਾ ਪੁਲ ਥੋੜ੍ਹਾ ਸਮਝਾਇਓ।
ਇਹ ਜੋ ਪੁਲ ਹੈ, ਦੋ ਉਹ ਹੈ, ਇੱਕ
ਇੱਧਰ ਗੱਲ ਕਰੋ ਨਾ ਮੂੰਹ। ਹਾਂਜੀ।
ਇੱਕ ਤਰਫ ਉੱਚ ਹੈ।
ਹਾਂਜੀ।
ਇੱਕ ਤਰਫ ਰਾਵੀ ਹੈ।
ਪੰਜਾਬੀ 'ਚ ਗੱਲ ਕਰੀਏ, ਪੰਜਾਬੀ 'ਚ।
ਦੋ ਦਰਿਆਵਾਂ ਦਾ ਹੈਗਾ।
ਮੇਲ ਹੁੰਦਾ ਇੱਥੇ। ਤੇ ਮਤਲਬ ਪੁਲ ਤੁਸੀਂ ਜੇ ਕੱਲ੍ਹ ਨੂੰ ਆਉਂਦੇ ਹੋ, ਤੁਸੀਂ ਕੀ ਭਰੋਸਾ ਦਿੰਦੇ ਹੋ?
ਦੇਖੋ ਜੀ,
ਛੋਟੀ ਜਿਹੀ ਗੱਲ।
ਦੇਖੋ ਜੀ, ਇਹ ਸਭ ਤੋਂ ਵੱਡੀ ਇਹ ਜ਼ਰੂਰਤ ਇਹਨਾਂ ਦੀ। ਅੱਜ 77 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਦੇ ਨੂੰ। ਹੈਂ, ਮੈਂ ਨਹੀਂ ਸਮਝਦਾ ਵੀ ਇਹਨਾਂ ਲੋਕਾਂ ਨੂੰ ਆਜ਼ਾਦੀ ਵਿਚਾਰਿਆਂ ਨੂੰ ਮਿਲੀ। ਇਹਨਾਂ ਦੇ ਵਿੱਚ ਬੈਠ ਕੇ ਆਏ ਆ, ਇਹਨਾਂ ਦੀ ਅਸੀਂ ਦਾਸਤਾਨ ਸੁਣ ਕੇ ਆਏ ਆ।
ਅੱਛਾ।
ਇਹ ਅੱਜ ਵੀ ਉਹ ਆਪਣੇ ਮੂੰਹੋਂ ਕਹਿ ਰਹੇ ਆ ਵੀ
ਪ੍ਰਧਾਨ ਜੀ, ਉਹ ਮੈਂ ਸਭ ਸੁਣ ਚੁੱਕਾ, ਤੁਸੀਂ ਸਿਰਫ ਮੈਨੂੰ ਇਹ ਨਹੀਂ ਗੱਲ ਦੱਸੋ, ਤੁਸੀਂ ਕੱਲ੍ਹ ਨੂੰ ਪਾਵਰ ਚ ਆਉਂਦੇ ਕੀ ਕਰਦੇ?
ਪਾਵਰ 'ਚ ਜਦੋਂ ਆਵਾਂਗੇ ਅਸੀਂ, ਸਭ ਤੋਂ ਪਹਿਲਾਂ ਜਿੱਦਾਂ ਵੀ ਇਹ ਦੇਖਣ ਸਰਕਾਰਾਂ ਅੱਗੇ ਇਹੀ ਮੰਗ ਰੱਖਾਂਗੇ ਵੀ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਏ, ਇੱਥੇ ਪੱਕਾ ਪੁਲ ਬਣਾਇਆ ਜਾਏ।
ਮਹਾਰਾਜ ਕਰੇ ਜੀ ਤੁਸੀਂ ਬਣੋ, ਤੁਸੀਂ ਸੈਂਟਰ 'ਚ ਜਾਓ, ਉਹ ਤੋਂ 6 ਮਹੀਨੇ ਬਾਅਦ ਤੁਹਾਨੂੰ, ਮੇਰੀ ਬੇਨਤੀ, 6 ਮਹੀਨੇ ਬਾਅਦ ਤੁਹਾਨੂੰ ਆ ਕੇ ਪੁੱਛਾਂਗੇ ਕਿ ਸਰ ਕੀ ਕੀਤਾ।
ਅੱਛਾ, ਇੱਕ ਰਿਪੋਰਟਰ ਸਾਹਿਬ, ਮੈਂ ਗੱਲ ਕਰ, ਮੈਨੂੰ ਇੱਕ ਗੱਲ ਮੇਨ ਜਿਹੜੀ ਸਭ ਤੋਂ ਜ਼ਿਆਦਾ ਮਹਿਸੂਸ ਇਹਨਾਂ ਦੀ ਹੋਈ ਹੈ, ਮੇਰੇ ਤੇ ਰੋਂਗਟੇ ਖੜੇ ਹੋ ਗਏ ਆ। ਮੈਂ ਇਲੈਕਸ਼ਨ ਦੇ ਵਿੱਚ ਆ ਕੇ ਉਹਨਾਂ ਨੇ ਇੱਥੋਂ ਤੱਕ ਕਹਿ ਤਾ ਵੀ ਜਾਂ ਤੇ ਸਰਕਾਰ ਸਾਨੂੰ ਪੁਲ ਦੇਵੇ ਜਾਂ ਸਾਡੀ ਕੋਈ
ਪਾਕਿਸਤਾਨ ਦਾ ਬਾਰਡਰ ਖੋਲ੍ਹ ਦੇ।
ਤੇ ਜਾਂ ਫਿਰ ਸਾਨੂੰ ਪਾਕਿਸਤਾਨ ਦਾ ਬਾਰਡਰ ਖੋਲ੍ਹ ਦਿੱਤਾ ਜਾਏ ਤਾਂ ਕਿ ਅਸੀਂ ਪਲੇਅਰ ਰਸਤੇ ਜਾਈਏ, ਉੱਧਰ ਆਵਾਜਾਈ ਸਾਡੀ ਉੱਧਰ ਬਹਾਲ ਹੋ ਸਕੇ। ਇਹਦੇ ਤੋਂ ਵੱਡੀ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ ਸਰਕਾਰਾਂ ਵਾਸਤੇ, ਪ੍ਰਸ਼ਾਸਨ ਵਾਸਤੇ, ਜਿਹੜੇ ਕਿ ਅੱਜ ਦੇਸ਼ ਦੀ ਆਜ਼ਾਦੀ ਦੇ 77 ਸਾਲ ਬਾਅਦ ਇਹਨਾਂ ਨੂੰ ਰਸਤਾ ਨਹੀਂ ਮਿਲਿਆ।
ਤੁਸੀਂ ਸ਼ਾਇਦ ਨਹੀਂ ਪੁੱਛਿਆ ਜਾਂ ਪੁੱਛਣਾ ਭੁੱਲ ਗਏ ਹੋਗੇ, ਬਾਰਡਰ ਦੇ ਕੰਢੇ ਇੰਡੋ ਪਾਕ ਬਾਰਡਰ ਦਾ ਅਖੀਰਲਾ ਪਿੰਡ ਹੈ, ਸਾਡੇ ਤੋਂ ਬਿਲਕੁਲ ਅਖੀਰਲਾ ਪਿੰਡ ਹੈ।
ਇਸ ਤੋਂ ਬਾਅਦ ਪਾਕਿਸਤਾਨ ਸਾਹਮਣੇ ਦਿਖ ਰਿਹਾ ਜੀ।
ਪਾਕਿਸਤਾਨ ਬਿਲਕੁਲ ਬਿਲਕੁਲ ਦਿਖ ਰਿਹਾ।
ਹਾਂਜੀ,
ਇਹ ਪਾਕਿਸਤਾਨ ਦੀ ਹੱਦ ਜਿਹੜੀ ਇੱਥੋਂ ਨਾ 400 ਮੀਟਰ ਦੀ ਦੂਰੀ ਤੇ ਸਿਰਫ, only and only ਜੀ, 300 400 ਮੀਟਰ।
Only and only 400 ਮੀਟਰ। ਅੱਛਾ,
ਤੇ ਲੜਾਈ ਤੁਹਾਨੂੰ ਪਤਾ ਹੈ ਕਿ 71 'ਚ ਲੜਾਈ ਹੋਈ, 65 'ਚ ਲੜਾਈ ਹੋਈ, 87 'ਚ ਰੌਲਾ ਪਿਆ, ਲੜਾਈ ਦਾ ਖਤਰਾ ਹੋਇਆ।
ਹਾਂਜੀ ਜੀ।
ਲੜਾਈ ਹੋਵੇ ਜਾਂ ਨਾ ਹੋਵੇ ਤੇ ਸਾਨੂੰ ਇਹ ਪਿੰਡ ਵੈਕੇਟ ਕਰਨਾ ਪੈਂਦਾ, ਸਾਰਾ ਇਲਾਕਾ ਵੈਕੇਟ ਕਰਨਾ ਪੈਂਦਾ। ਤੇ ਤੁਸੀਂ ਦੱਸੋ ਕਿ ਜਿਸਲੇ ਬੰਦਾ ਆਪਣਾ ਘਰ-ਬਾਰ ਛੱਡ ਕੇ, ਸਮਾਨ ਛੱਡ ਕੇ ਚਲਾ ਜਾਂਦਾ ਜਾਂ ਸਮਾਨ ਲੈ ਕੇ ਵੀ ਚਲਾ ਜਾਂਦਾ, ਤਾਂ ਕਿੱਥੇ ਜਾਏਗਾ? ਉਹਦੇ ਕੋਲ ਕੋਈ ਆਲਟਰਨੇਟਿਵ ਨਹੀਂ ਹੈਗਾ, ਹਾਂਜੀ, ਕੋਈ ਤਰੀਕਾ ਨਹੀਂ ਹੈ ਕਿ ਕਿੱਥੇ ਜਾ ਕੇ ਬਸੇਗਾ, ਕਿੱਥੇ ਜਾ ਕੇ ਆਪਣੇ ਡੰਗਰ ਰੱਖੇਗਾ, ਕਿੱਥੇ ਜਾ ਕੇ ਰੋਟੀ ਖਾਏਗਾ, ਕਿੱਥੇ ਜਾ ਕੇ ਰੋਟੀ ਪਕਾਏਗਾ, ਕਿੱਥੇ।
ਤੇ ਜਦੋਂ ਫਿਰ ਫਲੱਡ ਆਉਂਦੇ ਆ, ਪਾਣੀ ਕਿੱਥੋਂ ਤੱਕ ਮਾਰ ਕਰਦਾ ਤੁਹਾਡੇ ਆ ਜਾਂਦਾ?
ਪਾਣੀ ਸਾਡੇ ਕਦੀ ਪਾਣੀ ਆ ਜਾਂਦਾ 2-2 2.5-2.5 ਫੁੱਟ, ਕਦੀ 4 ਫੁੱਟ ਵੀ ਪਾਣੀ ਆ ਜਾਂਦਾ। ਅਤੇ ਅਸੀਂ ਬਿਲਕੁਲ ਬਸ ਉਹ ਜਿਸ ਤਰ੍ਹਾਂ ਪਹਿਲੇ ਝੱਲਦੇ ਹਾਂ, ਝੱਲੀ ਜਾਂਦੇ ਹਾਂ, ਹਾਂਜੀ, ਅਤੇ ਸਰਕਾਰ ਨੂੰ ਕੋਸਦੇ ਹੋਏ ਝੱਲੀ ਜਾਂਦੇ ਹਾਂ ਵੀ ਸਰਕਾਰ ਨੇ ਸਾਡੇ ਬਾਅਦ ਕਰਨਾ ਹੀ ਨਹੀਂ, ਮਰਨਾ ਤਾਂ ਮਰਨਾ ਹੀ ਫਿਰ, ਹਾਂਜੀ।
ਅੱਛਾ, ਠੀਕ,
ਅਤੇ ਸਾਡੇ ਡੰਗਰ ਬਿਨਾਂ ਚਾਰੇ ਤੋਂ ਮਰ ਜਾਂਦੇ, ਅਸੀਂ ਬਿਨਾਂ ਕੀ ਨਾਮ ਸਾਡਾ ਵੀ ਕੋਈ ਕਈ ਵਾਰ ਰਾਸ਼ਨ ਵਗੈਰਾ ਗਿੱਲਾ ਹੋ ਜਾਂਦਾ, ਹਾਂਜੀ। ਇੱਕ ਇੱਕ ਦਿਨ ਜਾਂ 24, 25, 26 ਘੰਟੇ ਰੋਟੀ ਨਹੀਂ ਵੀ ਪੱਕਦੀ, ਨਹੀਂ ਪੱਕਦੀ, ਠੀਕ ਹੈ, ਹਾਂਜੀ। ਬੱਚੇ ਬਗੈਰ ਰੋਟੀ ਤੋਂ ਚਲਾਉਂਦੇ ਆ, ਦੁੱਧ ਤੋਂ ਬਗੈਰ ਬਿਨਾਂ ਚਲਾਉਂਦੇ ਆ। ਔਰ ਜਦੋਂ ਕਿਤੇ ਬੇੜੀ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਕਿ ਬੇੜੀ ਅਗਰ ਚਲੀ ਜਾਂਦੀ ਉਸ ਕਿਨਾਰੇ, ਹਾਂਜੀ, 2 ਮਿੰਟ ਲੇਟ ਹੋ ਜਾਂਦਾ, ਸਾਨੂੰ 3 ਘੰਟੇ ਵੇਟ ਕਰਨੀ ਪੈਂਦੀ ਹੈ। ਵੇਟ ਕਰਨ ਵਾਸਤੇ ਨਾ ਕੋਈ ਸ਼ੈਲਟਰ ਨਾ
ਦੇ ਵਿੱਚ ਇੱਕ ਚੀਜ਼ ਮੈਂ ਵੇਖੀ ਵੀ ਉਹਦੇ ਵਿੱਚ ਇੱਕ ਰਿਪੋਰਟਰ ਸਾਹਿਬ ਨੇ ਕਲੀਅਰ ਇੰਨੀ ਗੱਲ ਕਹਿ ਤੀ ਵੀ ਲੋਕਾਂ ਦੇ ਦੁੱਖ ਦਰਦ ਨੂੰ ਦੇਖ ਕੇ ਹੋਇਆ, ਉੱਥੋਂ ਦੇ ਲੋਕਾਂ ਨੇ ਇੱਥੋਂ ਤੱਕ ਕਹਿ ਤਾ, ਇੱਥੋਂ ਤੱਕ ਦੁਖੀ ਹੋ ਕੇ ਕਹਿ ਤਾ ਵੀ ਜੇ ਸਾਨੂੰ ਇਸ ਮੁਲਕ ਦੀ ਸਰਕਾਰ ਆਪ ਨੂੰ ਸਾਨੂੰ ਆਵਾਜਾਈ ਵਾਸਤੇ ਇੱਕ ਸਥਿਰ ਪੁੱਲ ਨਹੀਂ ਦੇ ਸਕਦੀ, ਸਾਡੀ ਇਹ ਹਾਲਤ ਆ ਵੀ ਜਦੋਂ ਪਾਣੀ ਆਉਂਦਾ ਅਸੀਂ 3-3 4-4 ਮਹੀਨੇ ਅਸੀਂ ਦੇਸ਼ ਦੇ ਨਾਲੋਂ ਕੱਟੇ ਜਾਂਦੇ ਹਾਂ, ਪੰਜਾਬ ਨਾਲੋਂ ਕੱਟੇ ਜਾਂਦੇ ਹਾਂ। ਸਾਡੇ ਬੱਚਿਆਂ ਦੀ ਐਜੂਕੇਸ਼ਨ ਨੂੰ ਬਹੁਤ ਕਿਹਾ ਮਤਲਬ ਵੀ ਸੱਟ ਵੱਜਦੀ ਹੈ, ਔਰ ਫਿਰ ਮੈਡੀਕਲ ਸਹੂਲਤਾਂ ਕੋਈ ਨਹੀਂ ਹੈਗੀਆਂ।
ਸੱਟ ਵੱਜਦੀ ਆ ਜੀ।
ਔਰ ਕਿਹਾ ਮਤਲਬ ਵੀ ਕਿੰਨੇ ਹੀ ਕਿਹਾ ਮਤਲਬ ਵੀ ਜਦੋਂ ਕਿ ਸਮਾਨ ਇੱਧਰ ਲੈ ਕੇ ਆਉਣਾ ਜਾਣਾ, ਇੱਥੋਂ ਤੱਕ ਕਹਿ ਤਾ ਇੱਥੇ ਪਤਾ ਲੱਗਾ ਹੁਣ ਇੱਥੇ ਆ ਕੇ ਵੀ ਸਾਡੇ ਦੇ ਬੱਚਿਆਂ ਦੀ ਅੰਗੇਜਮੈਂਟਾਂ ਨਹੀਂ ਹੋ ਰਹੀਆਂ ਵਿਆਹਾਂ ਸ਼ਾਦੀਆਂ ਦੇ ਮਾਮਲੇ 'ਚ।
ਠੀਕ ਹੈ।
ਹੈਂ, ਹੁਣ ਇਹ ਸਰ ਨੇ ਹੁਣ ਨਹੀਂ, ਹੁਣ ਉਹਨੇ ਮੈਨੂੰ ਇਹੀ ਉਹਨੇ ਕਿਹਾ ਵੀ ਉੱਧਰ ਦੇ ਲੋਕਾਂ ਦੀ ਇਹ ਮਨਸ਼ਾ ਹੈਗੀ ਆ, ਉਹਨਾਂ ਦੀ ਇਹ ਇੱਕ ਧਾਰਨਾ ਬਣ ਗਈ ਵੀ ਦਰਿਆਓ ਪਾਰ ਕਿਸੇ ਲੜਕੀ ਦੀ ਸ਼ਾਦੀ ਨਹੀਂ ਕਰਨੀ।
ਉਹਨੇ ਸਾਫ਼ ਤੌਰ ਤੇ ਕਿਹਾ ਜੀ ਕਿ ਕਹਿੰਦੇ ਜੇ ਵੱਢ ਕੇ ਦਰਿਆ 'ਚ ਸੁੱਟ ਦੋ, ਕੁੜੀ ਨਹੀਂ ਵਿਆਹੁਣੀ ਉਧਰ।
ਹਾਂਜੀ ਹਾਂਜੀ ਹਾਂਜੀ, ਸਿੱਧੀ ਗੱਲ ਜੀ ਪੱਤਰਕਾਰ ਸਾਹਿਬ ਦੀ ਹੈਗਾ।
ਹਾਂ,
ਅੱਛਾ, ਹਾਂਜੀ, ਫਿਰ ਮੈਂ ਇਹੀ ਵੇਖਿਆ, ਮੈਂ ਕਿਹਾ ਜੀ ਇੱਕ ਪਾਸੇ ਤੇ ਗੌਰਮੈਂਟ ਬੜਾ ਕਹਿੰਦੀ ਹੈ ਡਿਜੀਟਲ ਇੰਡੀਆ, ਸ਼ਾਈਨ ਇੰਡੀਆ, ਹਾਂ, ਆਪਣੇ ਸਰਕਾਰਾਂ ਵੀ ਕਹਿੰਦੀਆਂ, PM ਸਾਹਿਬ ਵੀ ਕਹਿੰਦੇ ਨੇ।
ਹੈ ਵੀ ਠੀਕ ਇਸੇ ਹੱਦ ਤੱਕ।
ਉਹ ਸ਼ਾਈਨ ਜੀ ਟੀਵੀ 'ਚ ਚੱਲਦੀ ਹੈ, ਹਕੀਕਤ 'ਚ ਨਹੀਂ ਸ਼ਾਈਨ ਸ਼ੂਨ ਕੋਈ।
ਹਾਂਜੀ, ਤੇ ਇਹ ਮੈਨੂੰ ਬੜਾ ਸ਼ੌਕ ਲੱਗਾ ਵੀ ਇਹ ਯਾਰ what is this, India ਦੇ ਵਿੱਚ ਕੋਈ ਇੱਦਾਂ ਦਾ ਕੋਈ ਹੈਗਾ ਇਲਾਕਾ ਵੀ ਜਿਹੜੇ ਇੱਦਾਂ ਦੀ ਹਾਲਤ ਮਾੜੀ ਆ। ਅਸੀਂ ਵੀ ਚਲੋ ਬੜਾ ਇੰਡੀਆ ਜਾਣ ਦਾ ਬਾਹਰ ਅੰਦਰ ਮੌਕਾ ਮਿਲਿਆ, ਬੰਬੇ, ਕਲਕੱਤੇ, ਸਾਰਾ ਸਭ ਜਿੰਨਾ ਵੀ ਇੰਡੀਆ ਕਾਫੀ ਸ਼ਹਿਰਾਂ ਤੱਕ ਗਏ ਆ। ਇਹ ਕੀ ਹਾਲਾਤ ਨੇ ਇੱਦਾਂ ਵੀ? ਫਿਰ ਮੇਰੇ ਮਨ ਦੇ ਵਿੱਚ ਇੱਕ ਸਿਸਟਮ ਆਇਆ ਵੀ ਇੱਦਾਂ ਨਹੀਂ, ਇਹ ਕਾਹਦਾ ਇੱਥੇ ਡੈਮੋਕ੍ਰੇਸੀ ਹੈ ਤੇ ਕਾਹਦਾ ਇੱਥੇ ਲੋਕਤੰਤਰ ਹੈ? ਇਹਨਾਂ ਲੋਕਾਂ ਨੂੰ ਜਾ ਕੇ, ਇਹਨਾਂ ਦੇ ਜਾ ਕੇ ਇਹਦੀ ਸਾਰ ਲੈਣੀ ਚਾਹੀਦੀ ਹੈ ਇਨਸਾਨੀਅਤ ਦੇ ਨਾਤੇ। ਦਫਾ ਕਰੋ ਇਲੈਕਸ਼ਨਾਂ ਨੂੰ, ਦਫਾ ਛੱਡੋ ਸਾਈਡ ਤੇ।
ਅੱਛਾ, ਤੁਸੀਂ ਲਾਸਟ ਗੱਲ ਵੀ ਸਰ, ਕਿ ਤੁਸੀਂ ਹੁਣ ਇਹਨਾਂ ਦਾ, ਚਲੋ ਤੁਸੀਂ ਕੈਂਡੀਡੇਟ ਹੋ, ਸਾਡੇ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਵੀ ਪਹਿਲਾਂ ਵੀ ਦੇ ਚੁੱਕੇ ਹਾਂ, ਸ਼ੁਭ ਇੱਛਾਵਾਂ।
ਹਾਂਜੀ।
ਹੁਣ ਤੁਸੀਂ ਇਹਨਾਂ ਦਾ ਆਪਾਂ ਦਰਦ ਜਗਾਉਣ, ਦਰਦ ਨੂੰ ਆਪਾਂ ਸਾਂਝਾ ਕਰਨ ਆਏ ਆ ਕਿ ਕੈਂਪੇਨ ਤੇ ਆਏ ਆ?
ਦੇਖੋ ਜੀ, ਮੈਂ ਕੈਂਪੇਨ ਨੂੰ ਮੈਂ ਰੱਖਣਾ ਦੂਸਰੇ ਨੰਬਰ ਸਾਈਡ ਤੇ।
ਠੀਕ।
ਕੈਂਪੇਨ ਨੂੰ ਛੱਡ ਦਿਓ ਜਿੱਦਾਂ ਵੀ ਹੈ। ਉਹ ਮੈਂ ਇਹਨਾਂ ਕੋਲ ਇਹ ਆਇਆ ਮੈਂ ਵੀ ਜਿੰਨੀ ਦੇਰ ਤੁਸੀਂ ਕਿਸੇ ਸਰਕਾਰੀ ਸਿਸਟਮ ਦੇ ਵਿੱਚ ਕਿਸੇ ਚੈਨਲ ਤੇ ਨਹੀਂ ਹੋ। ਹੁਣ ਮੈਂ ਅੱਗੇ ਇੱਕ ਕੈਂਡੀਡੇਟ ਹੈ, ਮੈਂ ਇੱਕ ਲੋਕ ਸਭਾ ਦਾ ਇੰਡੀਪੈਂਡੈਂਟ ਕੈਂਡੀਡੇਟ ਹੈ, ਮੇਰੀ ਕੋਈ ਪਾਰਟੀ ਨਹੀਂ ਹੈ, ਮੈਂ ਤੁਹਾਡਾ ਜੋ ਵੀ ਆਮ ਜਨਤਾ ਦਾ ਚਲੋ ਸਾਥ ਹੈ। ਉਹ ਮੈਂ ਇਹ ਗੱਲ ਇਹ ਜਾਣਨ ਕਰਨਾ ਆਇਆ ਵਾਂ ਵੀ ਇਹ ਜਿਹੜੀਆਂ ਮੌਜੂਦਾ ਪਿੱਛੇ ਜਿਹੜੀਆਂ ਸਰਕਾਰਾਂ ਗਈਆਂ, ਜਿਹੜੀ ਪੋਲੀਟੀਕਲ ਜਮਾਤਾਂ ਜਿਹੜੀਆਂ ਬਣੀਆਂ, ਆਪਣੇ ਆਪ ਨੂੰ ਬੜੇ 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 ਦਾਅਵੇ ਕਰ ਰਹੀਆਂ ਵਾ ਵੀ ਬੜੇ ਬੜੇ ਮੈਨੀਫੈਸਟੋ ਕੇ ਬੜੀਆਂ ਰੋਡ ਸ਼ੋਅ ਕਰ ਰਹੇ ਜੀ, ਬੜੇ ਬੜੇ ਕਾਫਲੇ ਚਲਾ ਰਹੇ ਨੇ ਗੱਡੀਆਂ ਦੇ, ਬੜੇ ਬੜੇ ਉਹਨਾਂ ਨੇ ਜੋ ਵੀ ਆ ਦਫ਼ਤਰ ਖੋਲ੍ਹੇ ਦੇ ਨੇ, ਬੜੇ ਬੜੇ ਉਹ ਆਪਣੇ ਇਹ ਕਰ ਰਹੇ ਨੇ, ਆਪਣੀ ਕਾਰਜਕਾਰੀ ਦੱਸਣ ਦੇ ਨੇ। ਉਹ ਕੀ ਕਰਦੀਆਂ ਰਹੀਆਂ? ਤੇ ਜਿਹੜਾ ਮੌਜੂਦਾ ਜਿਹੜਾ ਪਿੱਛੇ ਟਾਈਮ ਜਿਹੜਾ ਪ੍ਰਸ਼ਾਸਨ, ਜਿਹੜਾ ਐਡਮਿਨਿਸਟ੍ਰੇਸ਼ਨ।
ਕੀ ਕਰਨ ਡਈ ਸਰਕਾਰ? ਕਿਹੜੀਆਂ ਹਵਾਵਾਂ 'ਚ ਫਿਰਨ ਡੇ ਆ? ਅਸੀਂ ਇਸੇ ਦੇਸ਼ ਦੇ ਬਾਸ਼ਿੰਦੇ ਹੈਗੇ ਆ ਕਿ ਨਹੀਂ ਹੈਗੇ?
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ ਚਾਹਾਂ, ਸਾਡੀ ਸਾਡੀ ਗੌਰਮੈਂਟ ਨੇ ਸੁਣੀ ਕੋਈ ਨਹੀਂ।
ਜੋ ਕਹਿਣਾ ਖੁੱਲ੍ਹ ਕੇ ਕਹੋ। ਹਾਂਜੀ।
ਅਸੀਂ ਪਿੱਛੇ ਵੋਟ ਨਹੀਂ ਪਾਏ।
ਜੀ
ਗੌਰਮੈਂਟ ਨੇ ਕੀ ਕੀਤਾ 5 ਸਾਲ ਤੋਂ ਲੱਗ ਕੇ? ਜਦੋਂ ਦੇ ਵੋਟ ਪਿੱਛੇ ਨਹੀਂ ਪਾਏ, ਕੀ ਬਣਾਇਆ? ਉਹ ਦਿਨਾਂ ਦੇ ਵਿੱਚ ਕੀ ਬਣਾਇਆ ਸਾਡਾ? ਸੋਚਿਆ ਕੁਛ, ਆਖਿਆ ਕੁਛ ਵੀ ਇਹਨਾਂ ਤੁਸੀਂ ਕਿੱਦਾਂ ਰਹਿੰਦੇ ਹੋ, ਕਿੰਨੀਆਂ ਤੁਹਾਡੀਆਂ ਮੁਸ਼ਕਲਾਂ ਨੇ? ਜਿਹੜੀਆਂ ਸਾਨੂੰ ਮੁਸ਼ਕਲਾਂ ਨੇ, ਉਹ ਸਾਨੂੰ ਹੀ ਪਤਾ।
ਜੀ।
ਤੁਸੀਂ ਕਦੇ ਮੁਸ਼ਕਲਾਂ ਦਾ ਦਿਨ ਕਿ ਤੁਸੀਂ ਕਦੇ ਆਓ ਨਾ ਤਾਂ ਮੁਸ਼ਕਲਾਂ ਦੇਖੋ ਨਾ, ਫਿਰ ਤੁਹਾਨੂੰ ਪਤਾ ਲੱਗੇ ਵੀ ਮੁਸ਼ਕਲਾਂ ਕੀ ਚੀਜ਼ ਨੇ, ਇਹ ਕਿੱਦਾਂ ਲੋਕੀ ਰਹਿੰਦੇ ਨੇ। ਉਹ ਸਾਨੂੰ ਤੇ ਰੱਬ, ਸਾਨੂੰ ਤਾਂ ਗੌਰਮੈਂਟ ਨੇ ਮਾਰ ਹੀ ਦਿੱਤੇ ਦਾ ਹੈ। ਸਾਨੂੰ ਤਾਂ ਗੌਰਮੈਂਟ ਨੇ ਆਪਣੇ ਵਿੱਚ ਰਲਾਇਆ ਹੀ ਨਹੀਂ। ਅਸੀਂ ਤਾਂ ਇੰਨੀਆਂ ਮੁਸ਼ਕਲਾਂ, ਸਾਡੀਆਂ ਲੱਤਾਂ ਟੁੱਟੀਆਂ, ਗੋਡੇ ਸਾਡੇ ਟੁੱਟੇ ਦੇ। ਜਦੋਂ ਹੁਣ ਇਹ ਪੁਲ ਪਟਾਉਣਾ ਹੈ, ਸਾਡੇ ਕੋਈ ਰਿਸ਼ਤੇਦਾਰ ਦੇ ਘਰ ਕੋਈ ਵਿਆਹ ਸ਼ਾਦੀ ਆਉਂਦੀ ਹੈ, ਕੋਈ ਕੁਛ, ਅਸੀਂ ਤਾਂ ਜਾਣ ਜੋਗੇ ਨਹੀਂ ਰਹਿੰਦੇ। ਕਿੱਦਾਂ ਜਾਈਏ, ਕੀ ਕਰੀਏ? ਸਾਡਾ ਗੌਰਮੈਂਟ ਨੇ ਕੀ ਬਣਾਇਆ? ਸਾਡਾ ਕੁਛ ਨਹੀਂ ਬਣਾਇਆ। ਸਾਡੇ ਤਾਂ ਇੱਕੋ ਹੀ ਦਾਅਵਾ ਵੀ ਨਾ ਉਹੀ ਗੱਲ ਵੀ ਨਾ ਇੱਧਰ ਵਾਲਾ ਹੀ ਖੋਲੋ ਗੇਟ, ਇੱਧਰ ਹੀ ਨਾ ਕੱਢੀ ਹੜੋ।
ਤੇ ਮਾਤਾ ਜੀ, ਜਦੋਂ ਆਪਾਂ ਏਡੀ ਤਕੜੀ ਕਿਸੇ ਗੱਲ ਨੂੰ ਕਹਿ ਦੇਣਾ ਕਿ ਵੀਰ ਤੁਸੀਂ ਜੇ ਸਾਡਾ ਕੁਝ ਸਵਾਰ ਨਹੀਂ ਸਕਦੇ ਤੇ ਭਰਾ ਸਾਨੂੰ ਪਰਲੇ ਪਾਸੇ ਹੀ ਘੱਲ ਦਿਓ, ਠੀਕ ਹੈ, ਤੇ ਫਿਰ ਐਡੋ ਵੱਡੀ ਸ਼ਰਮਨਾਕ ਉਹ ਗੱਲ ਤਾਂ ਨਾ ਹੁੰਦੀ, ਸ਼ਰਮ ਨਾਲ ਹੀ ਬੰਦਾ ਮਰ ਜਾਂਦਾ।
ਹਾਂਜੀ, ਇਹ ਕਹੀ ਦਾ ਬਥੇਰੇ ਵਾਰੀ। ਸ਼ਰਮ ਹੀ ਨਹੀਂ ਗੌਰਮੈਂਟ ਨੂੰ, ਸ਼ਰਮ ਸਾਡੀ ਤੇ ਹੈ ਹੀ ਨਹੀਂ।
ਅਸੀਂ ਤਾਂ ਇਹ ਆਪਣੀ ਜ਼ਮੀਨ ਬਦਲੇ ਇੱਥੇ ਧੱਕੇ ਖਾਏ ਕਰਨੇ ਆ। ਜੇ ਜ਼ਮੀਨ ਨਾ ਹੋਏ ਤਾਂ ਅਸੀਂ ਕਿਤੇ ਇਹਦੇ ਕੋਲ ਤਾਂ ਮੰਗ ਕੇ ਖਾਣਾ ਚੰਗਾ ਹੈ। ਜਿੰਨੀ ਸ਼ਰਮ, ਜਿੰਨੀ ਹਾਲਤ ਸਾਡੀ ਖਰਾਬ ਹੈ।
ਤੇ ਸਰਪੰਚ ਸਾਹਿਬ ਨੇ ਦੱਸਿਆ ਕਿ ਇੱਥੇ ਕਈ ਵਾਰੀ ਕਈ ਐਸਐਸਪੀ ਆਏ, ਕਈ ਡੀਸੀ ਆਏ, ਤੇ
ਸਭ ਆਏ, ਸਾਰੇ ਆਂਦੇ, ਮੂੰਹ ਮਿੱਟੀ ਮਿਲਿਆ ਚਲੀ ਜਾਂਦੇ, ਸੁਣਦੇ ਹੁੰਦੇ ਤਾਂ ਸਭ ਚਲੀ ਜਾਂਦੇ। ਕੋਈ ਵੀ ਨਹੀਂ ਕੁਸੈ ਦੀ ਅੱਗੇ ਗੱਲ ਪਹੁੰਚਾਉਂਦਾ, ਨਾ ਕੋਈ ਪਹੁੰਚਾਉਂਦਾ ਤੇ ਨਾ ਕੋਈ ਕਰਦਾ। ਜਿਸलै ਹੂਨ ਲੋੜ ਹੈ ਨਾ, ਵੋਟ ਆਉਣੇ ਨਾ, ਹੂਨ ਲੋੜ ਹੈ, ਹੂਨ ਬੜੀ ਦੁਨੀਆ ਆਉਣੀ ਹੈ। ਜਿਸलै ਵੋਟ ਪਾਈ ਜਾਂਦੇ ਨੇ, ਸਾਨੂੰ ਕੁਸੈ ਨੇ ਕੁੱਤੇ ਆह्ला लेखा ਪੁੱਛਣਾ ਹੀ ਨਹੀਂ। ਇਹ ਕੁੱਤੇ ਨੇ ਇੱਧਰ ਕਿਤੇ ਬੰਦੇ ਨੇ। ਕੀ ਕਰੀਏ? ਅਸੀਂ ਬੱਚੇ ਪੜ੍ਹਾਏ ਰਿਸ਼ਤੇਦਾਰਾਂ ਦੇ ਘਰ, ਅਸੀਂ ਜੇ ਕੋਈ ਕੰਮ ਕੀਤਾ ਰਿਸ਼ਤੇਦਾਰ ਘਰ, ਵਿਆਹ ਕੀਤੇ ਰਿਸ਼ਤੇਦਾਰਾਂ ਦੇ ਘਰ। ਕਿਹੜਾ ਰਿਸ਼ਤੇਦਾਰ ਅੱਜ ਨਾ ਚੱਲਦਾ ਪਿਆ? ਕੋਈ ਰਿਸ਼ਤੇਦਾਰ।
ਸਾਨੂੰ ਕਿਸੇ ਤੇ ਕੋਈ ਭਰੋਸਾ ਨਹੀਂ। ਚਲੋ ਫਿਰ ਵੀ ਆਪਾਂ ਇਹਨਾਂ ਨਾਲ ਬੜੇ ਧੰਨਵਾਦੀ ਹਾਂ ਇਹਨਾਂ ਦੇ ਕਿ ਸਾਡੀ ਇਹਨਾਂ ਨੇ ਬੇਨਤੀ ਮੰਨੀ ਤੇ ਕੁਝ ਸਾਨੂੰ ਮੁਸੀਬਤ ਦੱਸੀ ਆਪਣੀ। ਸਰਪੰਚ ਸਾਹਿਬ, ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਹੁਣ ਕੋਈ ਹੱਲ ਦਿਖਦਾ ਜਾਂ ਕੀ ਤੁਸੀਂ ਚਾਹੁੰਦੇ, ਕਿੱਦਾਂ ਤੁਹਾਡੇ ਮੁਤਾਬਕ ਕੋਈ ਹੱਲ ਹੋਵੇ? ਛੱਡ ਦਿਓ।
ਸਰਕਾਰਾਂ ਕਾਫੀ ਆਈਆਂ ਇੱਥੇ। ਇਹ ਪਿੰਡ ਸੱਤ ਪਿੰਡ ਹੈ, ਇਹ ਟਾਪੂ ਪਿੰਡ ਹੈ। ਇੱਕ ਪਾਸੇ ਰਾਵੀ ਉੱਜ, ਇੱਕ ਪਾਸੇ ਬਾਰਡਰ। ਅਸੀਂ ਗੱਭੇ ਇਸ ਟਾਪੂ ਦੇ ਵਿੱਚ ਰਹਿੰਦੇ ਹਾਂ। ਕਾਫੀ ਸਰਕਾਰ ਨੇ ਭਰੋਸਾ ਦਿੱਤਾ ਕਿ ਪੁਲ ਵੱਜੇਗਾ। ਇਸ ਮੇਨ ਮੁੱਦਾ ਸਾਡਾ ਇਹੋ ਹੈ, ਸਾਡਾ ਪੁਲ ਵੱਜਣਾ ਚਾਹੀਦਾ। ਅੱਜ ਦਿਨ ਤੱਕ ਪੁਲ ਨਹੀਂ ਵੱਜਿਆ। 77 ਸਾਲ ਹੋਈ ਆ ਇਸ ਆਜ਼ਾਦ ਹੋਏ ਦੇਸ਼, ਸਾਨੂੰ ਆਜ਼ਾਦੀ ਨਹੀਂ ਮਿਲੀ। ਇਹ ਸੱਤ ਪਿੰਡਾਂ ਨੂੰ ਆਜ਼ਾਦੀ ਨਹੀਂ ਮਿਲੀ। ਸਾਨੂੰ ਵੀ ਆਂਦਾ ਰੋਸ ਇਸ ਸਰਕਾਰਾਂ ਤੇ ਵੀ ਸਾਨੂੰ ਵੀ ਕੋਈ ਆਜ਼ਾਦੀ ਮਿਲੇ। ਉਸ ਤੋਂ ਇਲਾਵਾ ਕੋਈ ਸਾਨੂੰ ਮੈਡੀਕਲ ਕੋਈ ਸੁਵਿਧਾ ਨਹੀਂ ਹੈ, ਕੋਈ ਬੱਚਿਆਂ ਦੀ ਪੜ੍ਹਾਈ ਦੀ ਸੁਵਿਧਾ ਨਹੀਂ ਹੈ।
ਤੇ ਸਰਪੰਚ ਜੀ, ਇੱਕ ਗੱਲ ਹੋਰ ਮੈਨੂੰ ਪਤਾ ਲੱਗੀ ਆ ਕਿ ਤੁਹਾਡੇ ਇੱਥੇ ਜਿਹੜੇ ਪਿੰਡ ਦੇ ਨਿਆਣੇ ਆ, ਉਹ 8ਵੀਂ ਤੋਂ ਬਾਅਦ ਉਹਨਾਂ ਲਈ ਕੋਈ ਸਿੱਖਿਆ ਦਾ ਹੈ ਹੀ ਨਹੀਂ ਆ ਕੁਛ। 8ਵੀਂ ਉਹਨਾਂ ਵਾਸਤੇ ਅਖੀਰਲੀ ਕਲਾਸ ਆ।
ਕਾਫੀ ਲੋਕ ਕੁਛ ਰਿਸ਼ਤੇਦਾਰਾਂ ਦੇ ਚਲੇ ਜਾਂਦੇ ਆ, ਕੁਛ ਬ੍ਰਹਮਪੁਰ ਚਲੇ ਜਾਂਦੇ, ਮਰਾੜਾ, ਇੱਕ ਦੂਜੇ ਦਾ ਸਹਾਰਾ ਲੈ ਕੇ ਉਹ ਪੜ੍ਹਾਈ ਆਪਣੀ ਸਪੁਰਦ ਕਰਦੇ ਆ। ਕੋਈ ਮੈਡੀਕਲ ਨਹੀਂ ਹੈ, ਕੋਈ ਬਿਮਾਰ ਹੋ ਜਾਏ, ਕੋਈ ਬੱਚੀ ਬੱਚਾ ਹੋਣਾ ਲਵਲੀ ਕੇਸ ਨਹੀਂ, ਕੋਈ ਸੁਵਿਧਾ ਨਹੀਂ ਹੈ। ਸਾਡਾ ਵੀ ਦਿਲ ਕਰਦਾ ਸਾਡੀਆਂ ਵੀ ਕੁੜੀਆਂ ਕਿਸੇ ਘਰ ਦੇ ਵਿੱਚ, ਵੱਡੇ ਘਰ ਦੇ ਵਿੱਚ ਰਿਸ਼ਤੇ ਹੋਣ। ਕੁੜੀਆਂ ਸਾਡੇ ਮੁੰਡਿਆਂ ਦੇ ਰਿਸ਼ਤੇਦਾਰ ਦੇ ਰਿਸ਼ਤੇ ਨਹੀਂ ਮਿਲਦੇ ਇਸ ਇਲਾਕੇ ਦੇ ਵਿੱਚ ਸਾਨੂੰ। ਕਾਫੀ ਇੰਨਾ ਸਮਾਂ ਬੀਤਿਆ, ਕਿਆ ਸਰਕਾਰਾਂ ਝੂਠੇ ਭਰੋਸੇ ਦੇ ਕੇ ਚਲੇ ਜਾਂਦੀ।
ਮੈਂ ਇਸੇ ਗੱਲ ਦਾ ਧੰਨਵਾਦ।
ਅਖੀਰ ਤੇ ਚਲੋ ਮੈਂ ਕਹਿ ਤਾ ਤੁਸੀਂ ਧੰਨਵਾਦੀ ਹਾਂ। ਸਿਰਫ ਨਿੱਕੀ ਜਿਹੀ ਗੱਲ ਇੱਕ ਮੈਨੂੰ ਦੱਸਿਓ ਕਿ ਯਕੀਨ ਤਾਂ ਵਾਲੀ ਗੱਲ ਮੁੱਕ ਹੀ ਗਈ, 77 ਸਾਲ ਲੰਘ ਗਏ, ਹਾਂਜੀ, ਕੋਈ ਆਸ ਦੀ ਕਿਰਨ ਦਿਖਦੀ ਆ ਜਾਂ ਅਸੀਂ ਥੋੜ੍ਹਾ ਬਹੁਤਾ ਕਿਸੇ ਤੇ ਯਕੀਨ ਕਰ ਸਕਦੇ ਹਾਂ ਜੋ ਕੁੰਭਕਰਨ ਦੀਆਂ ਗੰਦੀ ਨੀਤੀਆਂ ਤੇ ਗੰਦੀ ਸਰਕਾਰਾਂ ਦੀਆਂ ਜਿਹੜੀਆਂ ਸੋਚਾਂ ਨੇ, ਇਹਨਾਂ ਨੂੰ ਥੋੜ੍ਹਾ ਬਹੁਤਾ ਕਿਸੇ ਤਰ੍ਹਾਂ ਵੀ ਕੋਈ ਚੁੰਡੀ ਵੱਢ ਕੇ ਜਗਾ ਸਕੇ?
ਨਹੀਂ, ਇਹ ਝੂਠੇ ਲਾਰੇ ਆ। ਕਹਿੰਦੇ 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 ਨਾ, ਜੇ ਚੰਨ ਧਰਤੀ ਤੇ ਆਇਆ ਤਾਰਿਆਂ ਦੀ ਕੀ ਲੋੜ ਹੈ, ਪਰ ਨਹੀਂ, ਝੂਠੇ ਲਾਰੇ ਆ ਬਿਲਕੁਲ।